ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਹੈ ਕਿਸਾਨ ਵੀਰੋ ਤੁਹਾਡੇ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਪਹੁੰਚਿਆ ਹੋਇਆ ਇਸ ਟਾਈਮ ਪਿੰਡ ਵਾੜਾ ਭਾਈਕਿਆ ਦੇ ਵਿੱਚ, ਜ਼ਿਲ੍ਹੇ ਫਿਰੋਜ਼ਪੁਰ ਦਾ ਮਨਮੱਤਾ ਨਗਰ ਆ। ਘਰੇਲੂ ਪਰਿਵਾਰ ਦੇ ਘਰੇ ਦੋ ਪਸ਼ੂ ਵਿਕਾਊ ਆ। ਇੱਕ ਤਾਂ ਮੈਂਹ ਦੁੱਧੋਂ ਡਰਾਈ ਮਿੱਤਰੋ, ਗੱਭਣ ਚੈੱਕ ਪਾਸ, ਇੱਕ ਥੋੜੇ ਟਾਈਮ ਦੀ ਹੋਈ ਸੂਈ ਹੋਈ ਗਾਂ ਵਿਖਾਉਣੀ ਹੈ। ਚੰਗਾ ਦੁੱਧ ਦਿੱਤਾ ਹੋਇਆ ਇਹਨੇ ਤਾਜੀ ਸੂਈ ਨੇ, ਪਰ ਲੇਕਿਨ ਹੁਣ ਗਰਮੀ ਦੇ ਕਾਰਨ ਥੋੜੀ ਜਿਹੀ ਡਾਊਨ ਚੱਲਦੀ ਪਈ ਆ। ਕਿੰਨਾ ਦੁੱਧ ਤਿਆਰ ਆ, ਕਿੰਨੇ ਚਿਰ ਦੀ ਸੂਈ ਆ, ਦੋ ਜਾਨਵਰ ਦਿਖਾਉਣੇ ਆ। ਆਓ ਮਿਲਦੇ ਆ ਬਾਈ ਨੂੰ, ਗਾਂ ਤੋਂ ਹੀ ਸ਼ੁਰੂਆਤ ਕਰਦੇ ਆਪਾਂ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਕੀ ਹਾਲ ਆ ਵੱਡੇ ਬਾਈ?
ਵਧੀਆ ਬਈ।
ਸਿਹਤਾਂ, ਘਰ ਪਰਿਵਾਰ ਵੀਰੇ?
ਸ- ਸਭ ਵਧੀਆ ਬਈ।
ਠੀਕ ਆ। ਅੱਛਾ, ਇੱਕ ਵਾਰੀ ਨਾਮ ਦੱਸ ਦਈਏ ਵੀਰੇ ਆਪਣਾ।
ਨਾਮ ਮੇਰਾ ਸੌਦਿਆਲ ਸਿੰਘ ਜੀ।
ਠੀਕ ਆ, ਸਨ ਆਫ ਬਾਈ?
ਇਕਬਾਲ ਸਿੰਘ ਜੀ।
ਠੀਕ ਆ। ਅੱਛਾ ਵੱਡੇ ਬਾਈ, ਇਹ ਜਿਹੜੀ ਵੈੜ ਆ ਕਿੰਨਵਾਂ ਸੂਆ ਵੀਰੇ, ਕੀ ਡਿਟੇਲ ਆ?
ਇਹ ਪਹਿਲੇ ਨੂੰ ਸੂਈ ਹੋਈ ਆ ਜੀ।
ਠੀਕ ਆ। ਕਿੰਨਾ ਟਾਈਮ ਹੋ ਗਿਆ ਵੀਰੇ ਸੂਈ ਨੂੰ ਇਹਨੂੰ?
ਇਹਨੂੰ ਢਾਈ ਕੁ ਮਹੀਨੇ ਹੋ ਗਏ ਜੀ।
ਠੀਕ ਆ। ਦੁੱਧ ਕਿੰਨਾ ਤਿਆਰ ਆ ਵੀਰੇ?
ਦੁੱਧ ਤਾਂ ਜੀ ਇਹਦੇ ਥੱਲੇ ਦਸ ਗਿਆਰਾਂ ਕਿਲੋ ਹੈਗਾ ਜੀ, ਹੁਣ ਹੀਟ ਚ ਆਈ ਹੋਈ ਹੈ।
ਠੀਕ ਆ, ਠੀਕ ਆ ਬਾਈ। ਅੱਛਾ, ਕਿੰਨਾ ਤਾਜੀ ਕਿੰਨਾ ਦੇਗੀ ਬਾਈ ਇਹ?
ਇਹ ਸੋਲਾਂ ਸਤਾਰਾਂ ਦੇ ਕਰੀਬ ਸੀਗਾ ਜੀ।
ਠੀਕ ਆ ਬਾਈ, ਠੀਕ ਆ।
ਹੂੰ।
ਅੱਛਾ, ਹੁਣ ਇਹਨੂੰ ਮੈਂ ਟੀਕਾ ਨਹੀਂ ਭਰਾਇਆ ਹਜੇ ਫਿਰ ਵੀਰੇ?
ਨਹੀਂ ਜੀ, ਇਹ ਉਹਦੇ ਘਰੇ ਹੈ ਨਹੀਂ ਸੀਗਾ ਜੀ, ਬੋਲੀ ਸੀਗੀ।
ਠੀਕ ਆ ਵੀਰੇ। ਠੀਕ ਆ, ਹੁਣ ਦੂਜੀ ਹੀਟ ਕੱਢੀ ਇਹਨੇ?
ਹਾਂਜੀ।
ਠੀਕ ਆ ਵੀਰੇ, ਤੇ ਹੁਣ ਫਿਰ ਭਰਾ ਦੋਗੇ ਟੀਕਾ ਹਨਾ?
ਹਾਂਜੀ ਹਾਂਜੀ।
ਠੀਕ ਆ। ਇਹਦਾ ਰੇਟ ਬਾਈ ਕੀ ਰਹੂਗਾ ਵੀਰੇ?
ਰੇਟ ਇਹਦਾ ਪੈਂਤੀ ਹਜ਼ਾਰ ਜੀ।
ਮਾਨਤਾਨ ਹੋ ਜਾਊਗਾ ਵਿੱਚੋਂ ਬਾਈ?
ਹਾਂਜੀ, ਕਰ ਦਿਆਂਗੇ।
ਠੀਕ ਆ। ਕੱਢੀ ਬਾਹਰੋਂ ਤੋਰੀ ਵੀਰੇ ਮੜਾ। ਲੈ ਵੀ ਮਿੱਤਰੋ, ਦਸ ਗਿਆਰਾਂ ਕਿਲੋ ਦੁੱਧ ਤਿਆਰ ਆ। ਹੁਣ ਥੋੜੀ ਜਿਹੀ ਨੇ ਹੀਟ ਕੱਢੀ ਹੋਈ ਆ। ਚਲੋ ਵੈੜ ਚੰਗੀ ਆ, ਪਹਿਲਣ ਸੂਈ ਆ ਇਹ, ਦੂਜਾ ਸੂਏ ਲਈ ਇਹ ਗੱਭਣ ਹੋਣੀ ਆ ਹੁਣ। ਠੀਕ ਆ ਬਾਈ, ਹੁਣ ਇਹਨੇ ਇਹਨੂੰ ਭਰਾਉਣਾ ਵਾ ਕਰਮ ਵਾਲੀ ਨੂੰ ਵੀਰੇ। ਮੋੜ ਲਈ ਬਾਈ। ਦੇਖ ਸਕਦੇ ਹੋ ਮਿੱਤਰੋ ਤੁਸੀਂ ਇਹਨੂੰ, ਥਣ ਲੇਵੇ ਦੀ ਸਾਫ ਤੇ ਸੁਥਰੀ ਆ ਜਿੰਨੀ ਹੈਗੀ ਕਰਮ ਵਾਲੀ। ਰੇਟ ਇਹਦਾ ਬਾਈ ਹੁਣੀ ਪੈਂਤੀ ਹਜ਼ਾਰ ਰੁਪਈਆ ਤੈਅ ਕਰਦੇ ਆ, ਮਾਨਤਾਨ ਹੋ ਜਾਊਗਾ ਵਿੱਚੋਂ ਮਿੱਤਰੋ। ਇਹ ਦੋ ਨੰਬਰ ਤੇ ਮੈਂਹ ਆ ਜਿਹੜੀ ਵੀਰੇ,
ਇਹ ਜੀ ਅੱਠਾਂ ਮਹੀਨਿਆਂ ਦੀ ਗੱਭਣ ਆ ਜੀ।
ਅੱਠਾਂ ਮਹੀਨਿਆਂ ਦੀ ਗੱਭਣ ਆ, ਦੁੱਧੋਂ ਡਰਾਈ ਆ ਵੀਰੇ?
ਹਾਂਜੀ। ਨਹੀਂ, ਡੇਢ ਕੁ ਕਿਲੋ ਦੁੱਧ ਹੈਗਾ ਜੀ।
ਡੇਢ ਕਿਲੋ ਦੁੱਧ ਦਿੰਦੀ ਆ ਹੈ।
ਹਾਂਜੀ, ਇੱਕ ਟਾਈਮ ਚੋਂਦੇ ਜੀ।
ਮਿਲਦੀ ਇੱਕ ਟਾਈਮ ਹੀ ਆ ਕਿ ਦੋਵੇਂ ਟਾਈਮ ਹੀ ਮਿਲਦੀ ਆ ਵੀਰੇ?
ਕੱਲ ਦੀ ਇੱਕ ਟਾਈਮ ਪਾਲੀ ਜੀ।
ਇੱਕ ਟਾਈਮ ਪਾਲੀ। ਠੀਕ ਆ ਬਾਈ।
ਹਾਂਜੀ।
ਅੱਛਾ, ਇਹ ਪੂਰੇ ਅੱਠਾਂ ਮਹੀਨਿਆਂ ਦੀ ਹੋ ਗਈ ਜਾਂ?
ਅੱਠਵਾਂ ਲੱਗਿਆ ਜੀ।
ਠੀਕ ਆ। ਕਿ ਤੇ ਸੂਆ ਕਿੰਨਵਾਂ ਸੂਗੀ ਗਾਂ ਵੀਰੇ?
ਇਹ ਚੌਥਾ ਸੂਆ ਸੂਆ ਜੀ।
ਠੀਕ ਹੈ। ਇਹਦਾ ਰੇਟ ਬਾਈ?
ਇਹ ਬਵੰਜਾ ਹਜ਼ਾਰ ਦੀ ਦੇ ਦਾਂਗੇ।
ਠੀਕ ਆ, ਮਾਨਤਾਨ ਕਰ ਦਿਆਂਗੇ ਵਿੱਚੋਂ।
ਹਾਂਜੀ।
ਕੱਢੀ ਬਾਹਰ ਤੋਰੀ।
ਇਹ ਅਲਬਖਸ਼ ਤੋਂ ਗੱਭਣ ਹੈ।
ਠੀਕ ਆ, ਅਲਬਖਸ਼ ਤੋਂ ਗੱਭਣ ਹੈ।
ਹਾਂਜੀ।
ਲੈ ਮਿੱਤਰੋ, ਅਲਬਖਸ਼ ਤੋਂ ਇਹ ਕਰਮਾਂ ਵਾਲੀ ਗੱਭਣ ਤੇ ਅੱਠਾਂ ਮਹੀਨੇ ਅੱਠਵਾਂ ਮਹੀਨਾ ਇਹਨੂੰ ਲੱਗਾ ਹੋਇਆ, ਡੇਢ ਕਿਲੋ ਦੁੱਧ ਇੱਕ ਟਾਈਮ ਮਿਲਦੀ ਆ ਮਿੱਤਰੋ ਇਹ ਕਰਮਾਂ ਵਾਲੀ। ਦੇਖ ਸਕਦੇ ਹੋ ਤੁਸੀਂ, ਔਰ ਸਾਫ ਸੁਥਰੀ ਆ ਜਿੰਨੀ ਹੈਗੀ ਕਰਮਾਂ ਵਾਲੀ। ਬਾ ਬਣ ਦੇ ਵੀਰੇ।
ਬਣਦੇ ਬਈ ਬਸ। ਬਵੰਜਾ ਹਜ਼ਾਰ ਰੁਪਿਆ ਰੇਟ ਆ ਵੀਰੇ। ਨੰਬਰ ਸਾਂਝਾ ਕਰੀਏ ਇੱਕ ਵਾਰੀ ਭਰਾ।
ਇੱਕ ਮਿੰਟ ਜੀ। ਅਠਾਨਵੇਂ ਸੱਤ ਉਨੱਤੀ
ਅਠਾਨਵੇਂ ਸੱਤ ਉਨੱਤੀ ਇਕਿਆਸੀ ਪੰਜ ਬਿਆਸੀ ਪੰਜ ਤੇਤੀ।
ਬਿਆਸੀ ਪੰਜ ਤੇਤੀ ਬਿਆਸੀ ਪੰਜ ਹਾਂਜੀ।
ਅਠਾਨਵੇਂ ਸੱਤ ਹਾਂ ਠੀਕ ਹੈ।
ਉਨੱਤੀ ਬਿਆਸੀ ਪੰਜ ਤੇਤੀ।
ਇਸ ਤਰ੍ਹਾਂ ਦੀਆਂ ਹੋਰ ਵੀਡੀਓ ਵੇਖਣ ਲਈ ਜੁੜੇ ਰਹੋ ਸਾਡੇ ਨਾਲ।